ਸਤਿ ਸ੍ਰੀ ਅਕਾਲ ਜੀ। ਅੱਜ ਮੇਰਾ janamdin ਸੀ ਅਠਾਰਾਂ ਜੁਲਾਈ ਨੂੰ ਤੇ ਉੱਨੀ ਤਰੀਕ ਤਾਂ ਲਿਖਿਆ, ਉੱਨੀ ਜੁਲਾਈ ਨੂੰ ਸਰਦਾਰ ਜੀ ਦਾ janamdin ਹੁੰਦਾ ਤੇ ਦੀਪੀ ਮੇਰਾ ਘਰ ਦਾ ਨਾਮ ਹੈ ਜੀ। ਬੱਚਿਆਂ ਦੇ ਚਾਅ ਲਈ ਅਸੀਂ ਛੋਟਾ ਜਿਹਾ ਕੇਕ ਮੰਗਵਾ ਕੇ ਕੱਟ ਕੀਤਾ। ਵੈਸੇ ਅਸੀਂ ਮਨਾਉਂਦੇ ਨਹੀਂ janamdin, ਪਰ ਬੱਚਿਆਂ ਦੀਆਂ ਛੋਟੇ ਛੋਟੇ ਚਾਵਾਂ ਨਾਲ ਕੀਤੀਆਂ ਛੋਟੇ ਛੋਟੇ ਕੋਸ਼ਿਸ਼ਾਂ ਲਈ ਆਪਾਂ ਨੂੰ ਜ਼ਰੂਰ ਚਾਅ ਮਨਾਉਣੇ ਚਾਹੀਦੇ। ਛੋਟਾ ਜਿਹਾ ਬਲੌਗ ਹੈ ਜੀ।
ਹੋਰ ਬਾਬਾ ਜੀ।
ਚਲੋ।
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 ਕਰੋ ਹੁਣ।
Happy birthday to you, happy birthday to you. ਤੇ ਤੜ ਦੀ ਆਵਾਜ਼ ਨਹੀਂ ਆਉਂਦੀ। Happy birthday to you, happy birthday to you. Japji the mummy, Khushi the mummy.
ਮੇਰੇ ਜੂਠਾ ਨਾ ਪਾਇਓ, ਠੀਕ ਹੈ? ਰੋਕ।
ਤੇ ਤੈਨੂੰ ਐ ਖਵਾ ਦਿੰਦੇ ਹਾਂ। ਖਾ ਲਾ ਹੁਣ, ਆ ਲਓ, ਇਹ ਖਵਾ ਦੇ। ਹਾਂ ਹਾਂ, ਚਾਕਲੇਟ ਮੰਮਾ ਨੂੰ ਖਵਾ ਦੇ, ਉਂਗਲੀ ਨਾਲ ਖਵਾ ਦੇ।
ਮੈਨੂੰ ਕਰੀਮ ਨਾ ਖਵਾਓ ਵੀ, ਆਹ ਖਵਾ ਦੇ, ਆਹ ਖਵਾ ਦੇ।
ਇਹ ਲੈ।
ਮੈਨੂੰ ਕਰੀਮ ਪਸੰਦ ਘੱਟ।
ਚੱਕੋ ਵੀ ਚੱਕੋ, Happy Birthday. ਸਾਰੀ ਕਰ ਦੋ ਐ, ਬਾਏ ਬਾਏ।
ਜਦ ਖਾਣੀ ਹੈ ਟੇਸਟੀ ਟੇਸਟੀ ਹੈ।
ਮੈਨੂੰ ਬੁਖਾਰ ਸੀ, ਪਰ ਬੁਖਾਰ ਦੀ ਕੀ ਹਿੰਮਤ ਕਿ ਮੈਂ ਬਰਗਰ ਨਾ ਖਾਂਦੀ।
ਤੇਰਾ ਚੱਕਣਾ ਜ਼ਰੂਰੀ ਸੀ। ਉਹ ਦੂਆ ਆਪਦੇ ਵਾਲਾ ਕੱਟਿਆ ਹੋਇਆ। ਹਾਂ, ਆਹ ਯੰਮੀ ਆ।